ਸੱਜਣੋਂ, ਆ ਗਿਆ ਝੋਟਾ ਟਰੈਕਟਰ, ਅੱਜ ਖੜਾ ਵਾ ਏਜੰਸੀ 'ਚ ਤੇ ਏਜੰਸੀ ਹੈਗੀ ਸ਼ੇਰੇ ਪੰਜਾਬ ਤੇ ਫਿਰੋਜ਼ਪੁਰ ਤੇ। ਤੇ ਵੀਡੀਓ ਵੇਖਿਓ ਸਾਰੀ ਤੇ ਤੁਹਾਨੂੰ ਦੱਸਦੇ ਆ ਕਿੰਨਾ ਡਿਸਕਾਊਂਟ ਵੀ ਦਵਾਵਾਂਗੇ, ਡਿਸਕਾਊਂਟ ਵੀ ਫੁੱਲ ਦਵਾਵਾਂਗੇ। ਤੇ ਕਰਦੇ ਬਾਈ ਨਾਲ ਗੱਲਬਾਤ। ਕੀ ਹਾਲ ਬਾਈ?
ਹੋਰ ਜੀ, ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ?
ਵਾਹ ਵਧੀਆ। ਤੇ ਅੱਜ ਕਿਵੇਂ ਖੜਾਈ ਫਿਰਦੇ ਏਜੰਸੀ 'ਚ?
ਵੀਰੇ ਆ ਗਏ ਝੋਟੇ ਹੁਣ।
ਠੀਕ ਆ।
ਹਾਂਜੀ।
ਤੇ ਕਿਵੇਂ ਕੀ ਕੀ ਫਰਕ ਪਾਤਾ ਇਹਦੇ 'ਚ?
ਵੀਰੇ ਆਪਣਾ ਇਹ ਮਾਡਲ swaraj 855 ਜਿਹੜਾ ਪ੍ਰੋਟੈਕ ਨਵਾਂ ਕੱਢਿਆ ਜੀ ਕੰਪਨੀ ਨੇ, ਪਲੇਟਫਾਰਮ ਵਾਲਾ ਜੀ।
ਹਾਂਜੀ। ਹਾਂਜੀ।
ਪ੍ਰੋਟੈਕ ਇੱਧਰ ਦੇਖੋ ਜੀ, ਆਹ ਲਿਖਿਆ ਪ੍ਰੋਟੈਕ।
ਹਾਂਜੀ, ਪ੍ਰੋਟੈਕ। ਠੀਕ ਆ।
ਹਾਂਜੀ।
ਤੇ ਰੰਗ ਹੀ ਬੜਾ ਸੋਹਣਾ ਕਰਤਾ ਇਹਦਾ ਤਾਂ।
ਹਾਂਜੀ, ਇਹਦਾ ਰੰਗ ਹੈਗਾ ਜੀ ਗੱਡੀਆਂ ਵਾਲਾ, ਜਿਵੇਂ ਟੈਂਗੋ ਰੰਗ, ਟੈਂਗੋ ਰੰਗ ਜਿਹੜਾ ਗੱਡੀਆਂ ਨੂੰ ਰੰਗ ਆਉਂਦਾ ਜੀ, ਕਾਰ ਨੂੰ, ਉਹ ਰੰਗ ਆ ਜੀ, ਟੈਂਗੋ ਰੰਗ ਆਇਆ ਜੀ।
ਟੈਂਗੋ, ਅੱਛਾ ਟੈਂਗੋ ਰੰਗ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਹੋਰ ਕੀ ਆ ਹਿੱਸਾ ਵੀ ਮੂਹਰਲਾ ਮਤਲਬ ਨਿੱਗਰ ਅੱਗੇ ਨਾਲ।
ਹਾਂਜੀ, ਇਹ ਡਸਟੇਬਲ ਵੀ ਹੈ ਹਿੱਸਾ ਜੀ, ਤੇ ਹੈਵੀ ਵੀ ਕੀਤਾ ਅੱਗੇ ਨਾਲੋਂ ਕੰਪਨੀ ਨੇ।
ਹਾਂਜੀ।
ਜਿਵੇਂ ਮੰਨ ਲਓ ਆਲੂਆਂ ਵਾਲੇ ਨੂੰ ਕੰਮ 'ਚ, ਹਾਂਜੀ, ਬੜਾ ਬੈਸਟ ਬਾਹਰ ਕਰਨਾ ਹਿੱਸਾ, ਉਹ ਬੈਸਟ ਕਰਤਾ ਕੰਪਨੀ ਨੇ।
ਜਿਵੇਂ ਆਲੂ ਲਾਉਣੇ ਆ, ਅੰਦਰ ਬਾਹਰ ਨੂੰ ਕਰਨਾ। ਠੀਕ ਹੈ ਜੀ। ਇਹਦੇ ਆਹ ਕਿੱਲੀਆਂ 'ਚ ਪੈਂਦਾ ਇਹ ਹਿੱਸਾ। ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਆਪਦੇ ਹਿਸਾਬ ਨਾਲ ਕਸਟਮਰ ਕਰ ਸਕਦਾ ਜੀ, ਕਿੰਨਾ ਗਾਂਹ ਪਿਛਾਂਹ ਉਹ ਕਰਨਾ ਜੀ।
ਠੀਕ ਹੈ ਜੀ। ਠੀਕ ਹੈ ਬਈ। ਤੇ
ਤੇ ਸਟਿੱਕਰ ਆਪਣਾ ਲੋਗੋ ਕੰਪਨੀ ਨੇ ਚੇਂਜ ਹੋ ਗਿਆ ਜੀ।
ਠੀਕ ਹੈ ਜੀ, ਕ੍ਰੋਮ 'ਚ ਕਰਤਾ ਲੋਗੋ।
ਹਾਂਜੀ, ਕ੍ਰੋਮ 'ਚ ਕਰਤਾ।
ਠੀਕ ਹੈ ਜੀ, ਲੋਗੋ ਕ੍ਰੋਮ 'ਚ ਕਰਤਾ, ਨਾਲੇ ਲੱਗਦਾ ਸੋਹਣਾ ਵਾ।
ਹਾਂਜੀ, 15 ਸਪੀਡਾਂ ਹੀ ਇਹਨਾਂ ਦੀਆਂ ਆਈਆਂ ਜੀ, ਹਾਈ ਲੋ ਮੀਡੀਅਮ 'ਚ।
ਹਾਂਜੀ। ਇਹ 15 ਸਪੀਡਾਂ ਗੇਅਰ ਦੀਆਂ।
ਹਾਂਜੀ, ਗੇਅਰ ਦੀਆਂ
ਠੀਕ ਹੈ ਜੀ, 15 ਸਪੀਡਾਂ ਗੇਅਰ ਦੀਆਂ ਆਈਆਂ, 3 ਸਪੀਡ ਆ।
3 ਸਪੀਡ ਹੈਗਾ ਜੀ। ਹਾਂਜੀ, ਪਲੇਟਫਾਰਮ ਆ ਗਿਆ ਜੀ ਆਪਣਾ।
ਹਾਂਜੀ, ਪਲੇਟਫਾਰਮ ਤਾਂ ਪੂਰਾ ਦਿੱਤਾ, ਭਾਵੇਂ ਬਹਿ ਕੇ ਰੋਟੀ ਖਾ ਲਾ ਇਹ ਤੇ।
ਠੀਕ ਹੈ ਜੀ। ਹਾਂਜੀ, ਬਹੁਤ ਸੋਹਣਾ ਤੇ ਖੁੱਲਾ ਪਲੇਟਫਾਰਮ ਆ ਜੀ।
ਠੀਕ ਹੈ ਜੀ।
ਫੇਰ GPS ਦੇਤਾ ਜੀ।
ਠੀਕ ਹੈ ਜੀ।
ਕਸਟਮਰ ਆਪਦਾ ਜਿੱਥੇ ਮਰਜ਼ੀ ਫੋਨ ਨਾਲ ਕੰਟੈਕਟ ਕਰ ਦੇਣਾ ਜੀ ਕਸਟਮਰ ਦੇ, ਜਿੱਥੇ ਮਰਜ਼ੀ ਕਸਟਮਰ ਹੋਵੇ ਜੀ, ਉਹਨੂੰ ਆਪਣਾ ਚੱਲ।
ਹਾਂਜੀ। ਜੇ ਮੰਨ ਲਓ ਜੇ ਕਸਟਮਰ ਆਹ ਖੇਤ ਫਿਰਦਾ ਵਾ, ਕਿਸਾਨ ਖੇਤ ਆ, ਬੰਦਾ ਟਰੈਕਟਰ ਚਲਾਈ ਜਾਂਦਾ।
ਹਾਂਜੀ, ਚਲਾਈ ਜਾਂਦਾ, ਕਸਟਮਰ ਨੂੰ ਇਹਦੇ ਲਿੰਕ ਜਾਈ ਜਾਣੇ ਆ ਜੀ, ਉਹਨੂੰ ਪਤਾ ਲੱਗਦਾ ਰਹਿਣਾ ਜੀ ਕਿੰਨੇ RPM ਤੇ ਚੱਲਦਾ, ਕੀ ਡੀਜ਼ਲ ਖਾਦਾ ਜੀ, ਕਿੰਨਾ ਏਰੀਆ ਵਾਇਆ।
ਠੀਕ ਹੈ ਜੀ। ਨਾਲ ਦੀ ਨਾਲ ਮੈਸੇਜ ਪਹੁੰਚਦਾ ਜਾਣਾ, ਜਿੰਨਾ ਡੀਜ਼ਲ ਖਾਊਗਾ ਉਸ ਹਿਸਾਬ ਨਾਲ ਵੀ ਪਤਾ ਲੱਗ ਜੂ।
ਹਾਂਜੀ ਹਾਂਜੀ, ਉਹ ਹਾਂਜੀ, ਤੁਸੀਂ ਖੋਲ ਕੇ ਵੀ ਦੇਖ ਸਕਦੇ ਆ ਆਪ ਬਈ, ਚੈੱਕ ਕਰ ਸਕਦੇ ਆ।
ਜੇ ਟਰੈਕਟਰ ਗਰਮ ਹੁੰਦਾ ਉਹ ਵੀ ਦੱਸ ਦਿਓ।
ਹਾਂਜੀ, ਉਹਦਾ ਵੀ ਪਤਾ ਲੱਗੂਗਾ ਜੀ।
ਠੀਕ ਹੈ ਜੀ।
ਹਾਂਜੀ
ਜੇ ਗਰਮ ਹੁੰਦਾ ਕੋਈ ਵੀ ਚੀਜ਼ ਆ ਤੇ ਨਾਲ ਦੀ ਨਾਲ GPS ਨੇ ਦੱਸ ਦੇਣੀ ਆ। ਤੇ ਪੈਰਦਾਨਾਂ ਦਾ ਵੀ ਫਰਕ ਪਾ ਇਹ ਦੂਜੇ ਕਰਤੇ, ਕਿਹੜੇ ਕਰਤੇ ਪੈਰਦਾਨ ਬਈ ਇਹ?
ਹਾਂਜੀ, ਮਾਤਾ ਜੀ, ਇਹ ਤਾਂ ਹੁਣ ਦੇਖ ਲਓ ਕਾਰਾਂ ਵਾਲੇ ਕਰਤੇ ਜੀ ਪੈਰਦਾਰ।
ਹਾਂਜੀ। ਅੱਗੇ ਪੈਰਦਾਨ ਦਾ ਵੀ ਬਹੁਤ ਚੱਕਰ ਸੀਗਾ, ਬ੍ਰੇਕ ਵਾਲੇ ਦਾ, ਇੱਕ ਕਿੱਲੀ ਡਿੱਗ ਜਾਂਦੀ ਸੀਗੀ, ਦੂਜੀ ਨਾਲ ਬ੍ਰੇਕ ਲਾਉਣੀ, ਹੁਣ ਉਹ ਚੱਕਰ ਵੀ ਦੂਰ ਕਰਤਾ ਵਾ।
ਹਾਂਜੀ ਹਾਂਜੀ, ਉਹ ਹਾਂਜੀ, ਉਹ ਦੇਖੋ ਰੇਸ ਵਾਲਾ ਪੈਡਲ ਕਿੰਨਾ ਸੋਹਣਾ ਦਿੱਤਾ।
ਹਾਂਜੀ, ਪੂਰਾ ਪੈਰ ਰੱਖਿਆ ਜਾਂਦਾ ਵਾ ਤੇ ਜਿਵੇਂ ਮਰਜ਼ੀ ਰੇਸ ਨੱਪੀ ਫਿਰ ਟਰੈਕਟਰ ਦਾ ਰੂਹ ਖੁਸ਼ ਕਰਾਤੀ ਆ।
ਹਾਂਜੀ, ਇੰਜਨ 3478 ਸੀਸੀ ਉਹੀ ਹੈ ਜੀ ਪੁਰਾਣੇ ਵਾਲਾ।
ਠੀਕ ਹੈ, ਇੰਜਣ ਓਨਾ ਹੀ ਆ, ਪਾਵਰ ਓਨੀ ਆ।
ਹਾਂਜੀ, ਡੀਜ਼ਲ 3478 ਸੀਸੀ।
ਤੇ ਹਾਊਸ ਪਾਵਰ ਕਿੰਨੀ? 3478। ਠੀਕ ਆ।
ਹਾਂਜੀ, ਸੀਸੀ ਚ। ਤੇ ਆਪਣਾ ਡੀਜ਼ਲ ਟੈਂਕ ਇਹਨਾਂ ਦਾ ਵੱਡਾ ਕਰਤਾ ਜੀ, 70 ਲੀਟਰ ਦਾ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ 57 ਬਣਦੀ ਆ।
ਜਿਵੇਂ ਆਮ ਦੂਜੇ ਟਰੈਕਟਰਾਂ ਦੀ ਬਣਦੀ ਆ।
ਬਸ ਇੰਨੀ, ਹਾਂ ਹਾਂਜੀ, ਇੰਨੀ, ਹਾਂਜੀ।
ਠੀਕ ਹੈ ਜੀ।
ਤੇ ਆਪਣਾ ਦੂਜਾ ਜੀ ਲੈਫਟ ਕਪੈਸਿਟੀ ਵਧਾਤੀ ਹੈ ਜੀ, 2500 ਕਰਤੀ।
ਠੀਕ ਹੈ ਜੀ।
ਪਿਛਲਾ ਹਿੱਸਾ ਆ ਇਹਦਾ, ਵੀਲ ਚੇਂਜ ਕਰਤਾ ਜੀ ਸਾਰਾ।
ਹਾਂਜੀ।
PTO ਦੇ ਦੋ 540 E, 540 normal ਜੀ, ਦੋ ਚੱਕਰ ਕਰਤੇ ਪੀਟੀਓ ਦੇ।
ਠੀਕ ਹੈ ਜੀ। ਦੋ ਚੱਕਰ ਕਰਤੇ ਆ ਤੇ ਇਹਦਾ ਵੀ ਥੋੜ੍ਹਾ ਜਿਹਾ ਵੱਡੀ ਕਰਤੀ ਆ ਹੁੱਕ ਵੀ।
ਹਾਂਜੀ। ਆਹ ਹੁੱਕ ਵੀ ਐਡਜਸਟੇਬਲ ਤਾਂ ਠਾਂ ਵੱਧ ਕਰਤੀ ਹੈ ਜੀ।
ਠੀਕ ਹੈ ਜੀ। ਤੇ ਆਹ ਕਿੱਲੀ ਬਈ?
ਹਾਂਜੀ। ਇਹ ਬਈ ਮੰਨ ਲਓ ਆਪਾਂ ਇਕੱਲਾ ਬੰਦਾ ਜੀ, ਖੇਤ ਮੰਨ ਲਓ ਕੋਈ ਇੰਪਲੀਮੈਂਟ ਪਾਉਣਾ, ਥੋੜ੍ਹੀ ਘਣੀ ਲੈਫਟ ਚੱਕਣੀ ਪੈਂਦੀ, ਨਹੀਂ ਕਸਟਮਰ ਨੂੰ ਇੱਧਰ ਦੀ ਜਾ ਕੇ ਲੀਵਰਾਂ ਨੂੰ ਹੱਥ ਪਾਉਣਾ, ਇੱਥੋਂ ਹੀ ਆਪਾਂ ਮਾੜਾ ਜਿਹਾ ਐਂ ਕਰ ਸਕਦੇ ਹਾਂ ਤੇ ਉਹ ਆਪਣਾ ਲੈਫਟ ਕੰਟਰੋਲਰ ਹੋ ਜੂਗਾ ਜੀ।
ਹਾਂਜੀ ਹਾਂਜੀ ਹਾਂਜੀ। ਜੇ ਮਾੜਾ ਜਿਹਾ ਕਰਕੇ ਤੇ ਨਾਲ ਦੀ ਨਾਲ ਲੈਫਟ ਪਏ। ਠੀਕ ਆ। ਆਮ ਟਰੈਕਟਰਾਂ ਤੇ ਬਟਨ ਦਿੱਤੇ ਹੁੰਦੇ ਆ ਤੇ ਇਹਦਾ ਥੋੜ੍ਹਾ ਜਿਹਾ ਸੌਖਾ ਤਰੀਕਾ ਕਿੱਲੀ ਥੋੜ੍ਹੀ।
ਹਾਂ, ਤਰੀਕਾ ਕਰਤਾ ਜੀ। ਉਹ ਇਲੈਕਟ੍ਰੀਸ਼ੀਅਨ ਆ ਗਿਆ ਜੀ, ਇਹ ਹੈਂਡ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਤੇ CRD ਤੋਂ ਤਾਂ ਬਿਨਾਂ ਹੀ ਹੈ ਇਹ।
ਤੇ CRD ਤੋਂ ਬਿਨਾਂ ਜੀ। ਆਹ ਡਿਸਟ੍ਰੀਬਿਊਟਰ ਆ ਗਿਆ ਆਪਣਾ ਜੀ।
ਹਾਂਜੀ ਹਾਂਜੀ।
ਹਾਂਜੀ, ਦੋ ਵਾਲ ਡਿਸਟ੍ਰੀਬਿਊਟਰ ਦੇ।
ਠੀਕ ਆ।
ਹਾਂਜੀ। ਫਿਰ ਮੰਨ ਲਓ ਕੱਲ੍ਹ ਨੂੰ ਪਿੱਛੇ ਕੋਈ ਟਰਾਲੀ ਪਾਈ ਆ ਜਾਂ ਕੋਈ ਵੀ ਚੀਜ਼ ਆ, ਉਹਦੇ ਵਾਸਤੇ ਇਲੈਕਟ੍ਰੀਸ਼ੀਅਨ ਪਿੱਛੇ ਸ਼ੂ ਲਾਓ ਤੇ ਪਿੱਛੇ ਲਾਈਟਾਂ ਜਗਣਗੀਆਂ।
ਤੇ ਠੀਕ ਹੈ, ਪਿੱਛੇ ਲਾਈਟਾਂ ਜਗਣ ਨੂੰ ਇਹ ਵੀ ਚੀਜ਼ ਬਣਾਈ ਆ।
ਹਾਂਜੀ।
ਤੇ ਆਪਣੀ ਲੋਕੇਸ਼ਨ ਦੱਸੀ ਬਈ ਏਜੰਸੀ ਦੀ।
ਲੋਕੇਸ਼ਨ ਆਪਣਾ ਸਤੀ ਵਾਲਾ ਬਾਈਪਾਸ ਤੇ ਜੀ, ਫਾਟਕ ਦੇ ਨਾਲ ਆਪਣੀ ਸ਼ੇਰੇ ਪੰਜਾਬ ਟਰੈਕਟਰ ਨਾਂ ਤੇ ਏਜੰਸੀ ਹੈ ਜੀ ਸਵਰਾਜ ਦੀ।
ਹਾਂਜੀ। ਠੀਕ ਹੈ ਜੀ। ਸਾਹਮਣੇ ਰਹਿ ਗਏ ਫਾਟਕ ਤੇ ਨਾਲ ਹੀ ਸ਼ੇਰੇ ਪੰਜਾਬ ਦੇ ਨਾਂ ਤੇ ਏਜੰਸੀ ਆ। ਤੇ ਬਾਈ ਹੋਣਾ ਨਾਲ ਗੱਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਆ। ਜਿਹੜਾ ਭਰਾ ਆਪਣਾ ਨਾਂ ਲਊਗਾ ਤੇ ਉਹਨੂੰ ਬਾਈ ਹੋਣੀ ਡਿਸਕਾਊਂਟ ਵੀ ਫੁੱਲ ਦੇਣਗੇ। ਇੱਕ ਵਾਰੀ ਬਾਈ ਆਪਦਾ ਨੰਬਰ ਵੀ ਬੋਲ ਦੀ।
ਹਾਂਜੀ ਹਾਂਜੀ, ਆਪਣਾ ਹੈਗਾ 9878333610।
ਠੀਕ ਹੈ ਜੀ।
ਹਾਂਜੀ।
ਤੇ ਜਿਹਨੇ ਵੀ ਲੈਣਾ ਵਾ, ਟਰੈਕਟਰ ਬਹੁਤ ਸੋਹਣਾ ਆ। ਤੇ ਬੁਕਿੰਗ ਕੀ ਚੱਲਦੀ ਪਈ ਬਾਈ?
ਬੁਕਿੰਗ ਵੀਰੇ ਮੰਨ ਲਓ 2 ਵੀਲ ਦੀ ਆਪਾਂ ਤਾਂ ਕਸਟਮਰ ਤੋਂ 5 ਦਿਨ ਐਕਸਟਰਾ ਹੀ ਲੈ ਕੇ ਚੱਲਦੇ ਆ, 10 ਤੋਂ 15 ਦਿਨ, ਤੇ ਜਿਹੜਾ 4 ਵੀਲ ਆ ਉਹਦੀ ਮਹੀਨਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਟਾਇਰਾਂ ਦਾ ਵੀ ਚੇਂਜ ਕੀਤਾ ਕਿ ਨਹੀਂ?
ਟਾਇਰ ਵੀਰੇ ਸੇਮ ਹੀ ਆ, 16 ਦੇ ਹੀ ਆ, 16 9 28 ਦੇ ਹੀ ਆ ਜੀ।
ਠੀਕ ਹੈ ਜੀ।
ਹਾਂਜੀ, ਟਾਇਰ ਸੇਮ ਹੀ ਆ।
ਤੇ ਗੁੱਡਵੀਅਰ ਦੇ ਆ?
ਗੁੱਡੀਅਰ।
ਗੁੱਡੀਅਰ ਦੇ ਆ।
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਭਰਾ ਨੇ ਵੀ ਲੈਣਾ ਵਾ, ਸ਼ੇਰੇ ਪੰਜਾਬ ਨਾਂ ਤੇ ਏਜੰਸੀ।
ਤੇ ਬੋਰਨਟ ਇਹਦਾ ਦੇਖੋ, ਬਹੁਤ ਸੋਹਣਾ ਬੋਰਨਟ,
ਹਾਂਜੀ
ਕਾਰਾਂ ਵਾਂਗੂ ਬੋਰਨਟ ਚੱਕਿਆ।
ਹਾਂਜੀ ਹਾਂਜੀ ਹਾਂਜੀ। ਤੇ ਬਹੁਤ ਸੋਹਣਾ ਟਰੈਕਟਰ ਬਣਾਇਆ ਵਾ। ਤੇ 4 ਵੀਲ ਦੀ ਕਿੰਨੇ ਟਾਈਮ ਦੀ ਬੁਕਿੰਗ ਆ ਜੀ?
ਉਹਦੀ ਮਹੀਨੇ ਦੀ ਹੈ।
ਉਹਦੀ ਮਹੀਨੇ ਇੱਕ ਦੀ ਬੁਕਿੰਗ ਆ ਤੇ ਇਹਦੀ 10 ਤੋਂ 15 ਦਿਨ ਦੀ ਬੁਕਿੰਗ ਆ।
ਹਾਂਜੀ।
ਤੇ ਸ਼ੇਰੇ ਪੰਜਾਬ ਨਾਂ ਤੇ ਏਜੰਸੀ ਆ। ਜਿਹੜੇ ਭਰਾ ਨੇ ਵੀ ਖਰੀਦਣਾ ਵਾ, ਉਹ ਆਪਣਾ ਨਾਂ ਲਊਗਾ ਤੇ ਉਹਨੂੰ ਫੁੱਲ ਡਿਸਕਾਊਂਟ ਦਿੱਤਾ ਜਾਊਗਾ। ਧੰਨਵਾਦ ਜੀ। ਤੇ ਹੋਰ ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ।